ASI Satnam Singh ji.
ਜੀ, ਕਿਹੜੇ ਰੂਟ ਤੇ ਤੈਨਾਤ ਹੋ ਜੀ?
ਮੈਂ ABOHar ਗੰਗਾ ਨਗਰ ਰੋਡ ਤੇ।
ਜੀ, ਕਿਸ ਤਰ੍ਹਾਂ ਦੀ ਸੂਚਨਾ ਮਿਲੀ ਸਰ?
ਸਾਨੂੰ ਫੋਨ ਆਇਆ ਸੀ ਵੀ ਰਾਮਸਰਾ ਲੰਘ ਕੇ ਕੋਈ ਗੱਡੀ ਦਾ ਐਕਸੀਡੈਂਟ ਹੋਇਆ ਜੀ।
ਜੀ।
ਅਸੀਂ ਤੁਰੰਤ ਜੀ ਉੱਥੋਂ ਚੱਲ ਪਏ ਹਾਂ। ਅਸੀਂ ਕੋਈ 7-8 ਮਿੰਟਾਂ 'ਚ ਇੱਥੇ ਆ ਗਏ ਹਾਂ ਜੀ।
ਹੂੰ। ਜੀ।
ਇੱਥੇ ਆ ਕੇ ਅਸੀਂ ਵੇਖਿਆ ਜੀ, ਇੱਕ i20 ਗੱਡੀ ਹੈ ਜੀ, PB 15 S 1898, ਜਿਹਨੂੰ ਮਨਪ੍ਰੀਤ ਸਿੰਘ ਪੁੱਤਰ ਦਰਸ਼ਨ ਸਿੰਘ ਚਲਾ ਰਹੇ ਸੀ।
ਜੀ।
ਇਹ ਭਾਵਾਲੇ ਦੇ ਰਹਿਣ ਵਾਲੇ ਜੀ, ਭਾਵਾਲੇ ਤੋਂ ABOHar ਜਾ ਰਹੇ ਸੀ।
ਜੀ।
ਇਹਨਾਂ ਦੇ ਦੱਸਣ ਮੁਤਾਬਕ ਹੈ ਜੀ, ਇੱਕ ਇੱਕੇ ਦਮ ਅਵਾਰਾ ਪਸ਼ੂ ਸਾਹਮਣੇ ਆ ਗਿਆ ਜੀ ਇਹਨਾਂ ਦੇ। ਇਹਨਾਂ ਤੋਂ ਬ੍ਰੇਕ ਨਹੀਂ ਲੱਗੀ, ਜਿਹੜੀ ਗੱਡੀ ਹੈ ਜੀ ਉਹ ਖਤਾਨਾਂ ਦੇ ਵਿੱਚ ਜਾ ਵੱਜੀ। ਗੱਡੀ ਦਾ ਵੇਖਣ ਨੂੰ ਨੁਕਸਾਨ ਕਾਫੀ ਲੱਗਦਾ ਜੀ। ਗੱਡੀ ਵੇਖਣ ਨੂੰ ਤਾਂ ਹਾਦਸਾ ਜਿਹੜਾ ਵਾਹਵਾ ਲੱਗਦਾ ਜੀ, ਕਾਫੀ ਨੁਕਸਾਨ ਹੈ ਗੱਡੀ ਦਾ ਜੀ।
ਜੀ, ਕੋਈ ਸੱਟਾਂ ਵੀ ਵੱਜੀਆਂ ਸਰ ਇਹਦੇ?
ਤੇ ਹਾਂਜੀ, ਇਹਦੇ ਆਪਣੇ ਦੇ ਮਨਪ੍ਰੀਤ ਸਿੰਘ ਦੇ ਬਾਂਹ ਦੇ ਤੇ ਸਿਰ ਤੇ ਥੋੜ੍ਹੀ ਸੱਟ ਹੈ ਵੈਸੇ।